ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਪੀ ਹਰਪਾਲ ਸਿੰਘ ਪੰਜਾਬ ਪੁਲਿਸ ਦੇ ਸਿੱਖ ਪੁਲਿਸ ਅਫਸਰ ਨੇ, ਉਹਨਾਂ ਦੇ ਕੇਸ ਤੇ ਦਾੜ੍ਹਾ ਵੀ ਰੱਖਿਆ, ਸਿਰ ਤੇ ਦਸਤਾਰ ਸਜਾਉਂਦੇ ਐ, ਪਰ ਜਦੋਂ ਪਿਛਲੇ ਦੋ ਤਿੰਨ ਦਿਨ ਹੋ ਗਏ, ਉੱਥੇ ਉਹਨਾਂ ਨੇ ਹਲਕਾ ਖਡੂਰ ਸਾਹਿਬ ਤੋਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀ ਮਾਤਾ ਦੇ ਨਾਲ ਜਿਹੜਾ ਉਹਨਾਂ ਨੇ ਮੇਲ ਮਿਲਾਪ ਉੱਥੇ ਮੀਡੀਆ 'ਚ ਦਿਖਾਇਆ ਹੈ, ਉਹ ਸੱਚਮੁੱਚ ਸਿਰ ਝੁਕਦਾ। ਇੱਕ ਪੁਲਿਸ ਅਫਸਰ ਇੰਨਾ ਪੜ੍ਹਿਆ ਲਿਖਿਆ ਹੋਵੇ, ਐਸਪੀ ਅਹੁਦੇ ਤੇ ਹੋਵੇ, ਉਹ ਇਹ ਵੀ ਮਾਣ ਮਰਯਾਦਾ ਨਾ ਰੱਖੇ ਕਿ ਮੈਂ ਇੱਕ ਪ੍ਰੋਟੋਕਾਲ ਦੇ ਤੌਰ ਤੇ ਵੀ ਕਿ ਭਾਈ ਅੰਮ੍ਰਿਤਪਾਲ ਸਿੰਘ ਮੌਕੇ ਦੇ ਐਮਪੀ ਹੈ, ਮੌਜੂਦਾ ਮੌਜੂਦਾ ਐਮਪੀ ਦੀ ਮਾਂ ਨਾਲ ਤੇ ਉਹਦੇ ਘਰਦਿਆਂ ਨਾਲ ਇਸ ਤਰ੍ਹਾਂ ਗੱਲ ਕੀਤੀ ਜਾਂਦੀ ਹੈ ਅਫਸਰ ਸਾਹਿਬਾਨਾਂ ਵੱਲੋਂ, ਫਿਰ ਤੇ ਪੰਜਾਬ ਦਾ ਜਿਹੜਾ ਮਿਆਰ ਹੈ ਉਹ ਤੇ ਬੜਾ ਨੀਵਾਂ ਹੋ ਜਾਏਗਾ, ਡਿੱਗ ਪਏਗਾ ਕਿ ਜਿਹੜੇ ਪੰਜਾਬ ਦੇ ਐਮਪੀ ਹੈ ਉਹਨਾਂ ਦੀ ਇੱਜ਼ਤ ਇੰਨੀ ਕੁ ਹੈ। ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਉਹ ਸੰਸਦ ਦੇ ਵਿੱਚ ਆਊਗਾ ਤੇ ਉਹਨੂੰ ਜਿੰਨੇ ਐਮਪੀ ਨੇ ਉਹ ਕੀ ਕਹਿਣਗੇ ਕਿ ਆਹ ਇੱਕ ਐਸਪੀ ਤੇਰੀ ਮਾਂ ਨੂੰ ਬੁਰਾ ਭਲਾ ਬੋਲ ਰਿਹਾ ਹੈ ਤੇ ਤੇਰੀ ਤੇ ਡੱਕਾ ਹੀ ਇੱਜ਼ਤ ਨਹੀਂ ਯਾਰ ਪੰਜਾਬ ਦੇ ਵਿੱਚ। ਮੈਂ ਕਹਿਣਾ ਚਾਹੁੰਦਾ ਕਿ ਐਸਪੀ ਹਰਪਾਲ ਸਿੰਘ ਜੀ, ਤੁਸੀਂ ਅੰਮ੍ਰਿਤਪਾਲ ਸਿੰਘ ਦੀ ਮਾਂ ਨੂੰ ਬੁਰਾ ਭਲਾ ਨਹੀਂ ਬੋਲਿਆ, ਤੁਸੀਂ ਸਿੱਧਾ ਸਿੱਧਾ ਅੰਮ੍ਰਿਤਪਾਲ ਨੂੰ ਜਿਹੜੇ ਛੇ ਲੱਖ ਵੋਟਰ ਨੇ ਵੋਟ ਪਾਈ ਆ ਨਾ, ਆਪਣਾ ਨੇਤਾ ਚੁਣਿਆ, ਆਗੂ ਚੁਣਿਆ, ਤੁਸੀਂ ਉਹਨਾਂ ਨੂੰ ਬੁਰਾ ਭਲਾ ਬੋਲਿਆ, ਕਿਉਂਕਿ ਵੋਟਾਂ ਪਾ ਕੇ ਉਹਨਾਂ ਨੇ ਐਮਪੀ ਬਣਾਇਆ ਤੇ ਐਮਪੀ ਦੀ ਮਾਂ ਨਾਲ ਆਹ ਸਲੂਕ ਹੋਵੇ ਤੇ ਨਾਲੇ ਤੁਸੀਂ ਸਿੱਖਾਂ ਦੇ ਮੁੰਡੇ ਹੋ, ਨਾਂ ਦੇ ਨਾਲ ਸਿੰਘ ਲੱਗਦਾ ਹੋਵੇ, ਹਰਪਾਲ ਸਿੰਘ ਹੋ ਕੇ ਤੁਸੀਂ ਇੱਕ ਸਿੰਘ ਦੀ ਮਾਤਾ ਨਾਲ ਬਿਹੇਵ ਇੰਨਾ ਮੰਦਾ ਕਰਦੇ, ਤੁਹਾਡੇ ਤੋਂ ਆਸ ਰੱਖੀ ਨਹੀਂ ਜਾ ਸਕਦੀ ਸੀ। ਬਹੁਤ ਬੇਸ਼ਰਮੀ ਆਈ ਹੈ ਸਿੱਖਾਂ ਨੂੰ ਤੁਹਾਡੀ ਗੱਲ ਸੁਣ ਕੇ। ਤੇ ਦੂਜੀ ਗੱਲ ਤੁਸੀਂ ਕਿਹਾ, ਤਿੰਨ ਤੁਸੀਂ ਗੱਲਾਂ ਕਰੀਆਂ ਕਿ ਮਾਤਾ ਜੀ ਤੇਰੇ ਮੁੰਡੇ ਨੇ, ਮਾਤਾ ਜੀ ਤਾਂ ਕੀ ਕਹਿਣਾ, ਤੁਸੀਂ ਸਿੱਧੀ ਭਾਸ਼ਾ ਵਰਤੀ ਕਿ ਤੇਰੇ ਮੁੰਡੇ ਨੇ ਅੱਗ ਲਾ ਰੱਖੀ ਹੈ ਪੰਜਾਬ ਦੇ ਵਿੱਚ, ਇਹ ਗੱਲ ਕਹੀ। ਫਿਰ ਕਿਹਾ ਤੇਰੇ ਮੁੰਡੇ ਨੇ ਬਹੁਤ ਪੈਸਾ ਇਕੱਠਾ ਕਰ ਲਿਆ, ਹੁਣ ਟਿਕ ਜਾਓ, ਬਹੁਤ ਪੈਸਾ ਇਕੱਠਾ ਕਰ ਲਿਆ।
ਤੁਹਾਡੇ ਕੋਲੇ ਐਸ ਪੀ ਹਰਪਾਲ ਸਿੰਘ ਜੀ ਵੱਡੇ ਸਬੂਤ ਹੋਣਗੇ, ਤੁਸੀਂ ਤਾਂ ਬੋਲਿਆ ਹੋਣਾ। ਜੇ ਤੁਹਾਡੇ ਕੋਲੇ ਇੰਨੇ ਸਬੂਤ ਹੈ ਕਿ ਅੰਮ੍ਰਿਤਪਾਲ ਨੇ ਇੰਨਾ ਕਰੋੜਾਂ ਰੁਪਈਆ ਇਕੱਠਾ ਕਰ ਲਿਆ ਪੰਜਾਬ ਦੇ ਵਿੱਚੋਂ, ਫਿਰ ਤੁਸੀਂ ਵਿਜੀਲੈਂਸ ਨੂੰ ਦਿਓ ਸਬੂਤ। ਫਿਰ ਵਿਜੀਲੈਂਸ ਨੂੰ ਸਬੂਤ ਦਿਓ ਤੇ ਵਿਜੀਲੈਂਸ ਜਾਵੇ, ਉਹਨੂੰ ਲੈ ਕੇ ਆਵੇ, ਉਹਦੀ ਜਾਂਚ ਪੜਤਾਲ ਹੋਵੇ, ਉਹਦੇ ਉੱਤੇ ਲੱਗੇ ਧਾਰਾ। ਉਹ ਕੋਈ ਨੇੜੇ ਨਹੀਂ ਲੱਗਦਾ। ਮੈਂ ਉਹਦਾ ਕੋਈ ਹਮਾਇਤੀ ਨਹੀਂ ਅੰਮ੍ਰਿਤਪਾਲ ਦਾ, ਨਾ ਮੈਂ ਹਮਾਇਤੀ ਹਾਂ ਨਾ ਵਿਰੋਧੀ ਹਾਂ। ਹਾਂ, ਪਰ ਜਿਹੜਾ ਉਹਦੇ ਨਾਲ ਧੱਕਾ ਹੋਇਆ, ਜ਼ਬਰ ਜ਼ੁਲਮ ਹੋਇਆ, ਉਹਦੇ ਹੱਕ 'ਚ ਮੈਂ ਖੜ੍ਹਾ ਜਦੋਂ ਉਹਦੇ ਨਾਲ ਜ਼ਬਰ ਜ਼ੁਲਮ ਹੋਇਆ। ਇੱਕ ਤੁਸੀਂ ਗੱਲ ਕਰੀ ਆ ਤੀਜੀ, ਆ ਕਿ ਜਾਓ ਜੇ ਮੁਲਾਕਾਤ ਕਰਨੀ ਹੈ ਪਟਿਆਲੇ ਜਾਓ। ਸ੍ਰੀਮਾਨ ਹਰਪਾਲ ਸਿੰਘ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੈ, ਤੁਸੀਂ ਅੰਮ੍ਰਿਤਪਾਲ ਦੀ ਮਾਂ ਨੂੰ ਕਿਹਾ ਜਾਓ ਮੁਲਾਕਾਤ ਕਰਨੀ ਹੈ ਪਟਿਆਲੇ ਜਾਓ, ਕੀ ਭਾਈ ਅੰਮ੍ਰਿਤਪਾਲ ਸਿੰਘ ਪਟਿਆਲੇ ਜੇਲ੍ਹ ਵਿੱਚ ਆ ਗਿਆ? ਤੁਹਾਨੂੰ ਜਾਣਕਾਰੀ ਹੋਊਗੀ, ਤੁਸੀਂ ਤਾਂ ਹੀ ਬੋਲੇ। ਜੇ ਪਟਿਆਲਾ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਆ ਗਿਆ, ਫਿਰ ਤੇ ਭਰਾਵਾ ਤੇਰਾ ਧੰਨਵਾਦ ਹੈ, ਤੂੰ ਡਿਬਰੂਗੜ੍ਹ ਤੋਂ ਉਹਨੂੰ ਪਟਿਆਲੇ ਲੈ ਆਇਆ। ਫਿਰ ਤੇ ਮਾਂ ਨੇ ਤੇ ਮੁਲਾਕਾਤ ਕਰਨੀ ਹੈ, ਫਿਰ ਤੇ ਭਰਾਵਾ ਅਸੀਂ ਵੀ ਕਰ ਆਵਾਂਗੇ ਆਮ ਸਿੱਖਾਂ ਜਿਹੜੇ, ਕਿਉਂਕਿ ਉਹਦੇ ਨਾਲ ਬਹੁਤ ਭੈੜੀ ਹੋਈ ਹੈ। ਤਿੰਨ ਸਾਲ ਹੋ ਗਏ ਕਿਸੇ ਮਾਂ ਦਾ ਪੁੱਤ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਦਿਨ ਤਿਲ ਤਿਲ ਕਰਕੇ ਮਰ ਰਿਹਾ, ਕੱਟ ਰਿਹਾ ਦੁੱਖ, ਤੇ ਉਹਦਾ ਸਰੀਰ ਖੁਰ ਗਿਆ ਹੋਣਾ, ਉਹਦੇ ਨਾਲ ਕੀ ਹਾਲਾਤ ਬਣੇ ਆ। ਜੇਲ੍ਹ ਤਾਂ ਇੱਕ ਦਿਨ ਕੱਟਣੀ ਔਖੀ। ਹਰਪਾਲ ਸਿੰਘ ਜੀ, ਤੁਹਾਡੇ ਮਹਿਕਮੇ ਦਾ ਭੁਪਿੰਦਰ ਜੀ, ਭੁਪਿੰਦਰਜੀਤ ਵਿਰਕ ਜਿਹੜਾ ਐਸ ਐਸ ਪੀ ਸੀ, ਉਹ ਗਿਆ ਜੇਲ੍ਹ ਦੇ ਵਿੱਚ। ਤੁਸੀਂ ਕਰ ਲਿਓ ਮੁਲਾਕਾਤ, ਨਾਲੇ ਪਤਾ ਲੱਗ ਜੂ ਜੇਲ੍ਹ ਕੱਟਣੀ ਕਿਵੇਂ ਔਖੀ ਹੈ ਜਦੋਂ ਆਪ ਨੂੰ ਜਾਣਾ ਪੈਂਦਾ। ਤੁਸੀਂ ਆਖਿਆ ਕਿ ਜਾਓ ਮਾਤਾ ਪਟਿਆਲੇ ਜਾ ਕੇ ਮੁਲਾਕਾਤ ਕਰ ਲਓ ਅੰਮ੍ਰਿਤਪਾਲ ਦੀ। ਤੁਸੀਂ ਭਾਈ ਕਿਉਂ ਝੂਠ ਬੋਲਿਆ? ਕੀ ਅੰਮ੍ਰਿਤਪਾਲ ਪਟਿਆਲੇ ਹੈ? ਜੇ ਨਹੀਂ ਤਾਂ ਤੁਸੀਂ ਉਹਦੀ ਮਾਂ ਨੂੰ ਕਿਉਂ ਆਖਿਆ? ਇਹ ਵੀ ਬੜਾ ਮੰਦਭਾਗਾ ਸੀ। ਨਾ ਤੁਹਾਡੇ ਕੋਲੇ ਕੋਈ ਪੈਸਿਆਂ ਦਾ ਸਬੂਤ ਹੈ ਕਿ ਅੰਮ੍ਰਿਤਪਾਲ ਨੇ ਕਿੰਨੇ ਕਰੋੜ ਇਕੱਠਾ ਕੀਤਾ। ਜੇ ਹੈ ਸਬੂਤ ਫਿਰ ਤੁਸੀਂ ਮੀਡੀਆ 'ਚ ਰੱਖੋ, ਵਿਜੀਲੈਂਸ ਨੂੰ ਦਿਓ, ਫਿਰ ਕੇਸ ਉਹਦੇ ਉੱਤੇ ਠੋਕੋ ਇੱਕ ਨਾਲ, ਜਿੱਥੇ ਹੋਰ ਇੰਨੇ ਪਰਚੇ ਕਰਤੇ ਇੱਕ ਹੋਰ ਪਾ ਦਿਓ। ਪਿਛਲੇ ਦਿਨੀਂ ਅਜਨਾਲੇ ਦਾ ਚਲਾਨ ਪੇਸ਼ ਕੀਤਾ ਹੈ, ਅਜਨਾਲੇ ਥਾਣੇ ਦੇ ਸੰਬੰਧ ਵਿੱਚ ਤੇ ਇੱਕ ਗੱਲ ਵੀ ਨਹੀਂ ਕੀਤੀ ਕਿ ਅੰਮ੍ਰਿਤਪਾਲ ਨੇ ਕਿਉਂ ਹਮਲਾ ਕੀਤਾ, ਕਿੰਨੇ ਬੰਦੇ ਸੀ, ਕੀ ਕੁਝ ਨਾਲ ਲੈ ਕੇ ਆਏ, ਕਿਹੜਾ ਉਹਨਾਂ ਕੋਲੇ ਅਸਲਾ ਸੀ, ਕੋਈ ਗੱਲ ਹੀ ਨਹੀਂ ਕੀਤੀ। ਇੱਕ ਗੱਲ ਕੀਤੀ ਹੈ, ਉਹਦੀ ਕਿਰਦਾਰ ਕੁਸ਼ੀ। ਕਹਿੰਦੇ ਜੀ ਪ੍ਰਧਾਨ ਮੰਤਰੀ ਬਾਜੇਕੇ ਕਹਿੰਦਾ ਹੈ ਕਿ ਜੇਲ੍ਹ ਦੇ ਵਿੱਚੋਂ ਗੋਲੀਆਂ ਖਾਂਦਾ, ਟੀਕੇ ਲਾਉਂਦਾ ਹੈ। ਬਰਿੰਦਰ ਸਿੰਘ ਫੌਜੀ ਕਹਿੰਦਾ ਹੈ ਜੇਲ੍ਹ ਵਿੱਚ ਡੱਬੇ ਗੋਲੀਆਂ ਦੇ ਮੰਗਾਏ ਸੀ, ਸੁੰਨ ਵਾਲੀ ਦਵਾਈ ਕਾਲੀ ਟੀਕੇ ਲਾਉਂਦਾ ਹੈ।
ਪਰ ਪ੍ਰਧਾਨ ਮੰਤਰੀ ਬਾਜੇਕੇ ਉਸੇ ਦਿਨ ਹੀ ਜਿੱਦੇ ਹਰਪਾਲ ਸਿੰਘ ਉਹਨਾਂ ਦੇ ਪਰਿਵਾਰ ਨੂੰ ਬੋਲਦਾ ਸੀ ਬੁਰਾ ਭਲਾ, ਪਤਾ ਨਹੀਂ ਤਾਂ ਕਰਕੇ ਹਰਕ ਗਿਆ ਕਿ ਉਹ ਬਾਜੇਕੇ ਨੇ ਸਾਰੀ ਜਿਹੜੀ ਧੁੰਦ ਸੀ ਲਾਹਤੀ, ਜਿਹੜਾ ਝੂਠ ਦਾ ਪਲੰਦਾ ਸੀ ਉਹਨੇ ਚੁਰਾਹੇ 'ਚ ਭੰਨਤਾ ਉਹਦੇ ਅੰਮ੍ਰਿਤਸਰ। ਉਹਨੇ ਕਿਹਾ ਕਿ ਮੈਂ ਕੋਈ ਬਿਆਨ ਨਹੀਂ ਦਿੱਤਾ ਕਿ ਅੰਮ੍ਰਿਤਪਾਲ ਨਸ਼ਾ ਕਰਦਾ ਹੈ। ਕਹਿੰਦਾ ਕੁੱਟਮਾਰ ਕਰਕੇ ਲਿਖਾਏ ਗਏ ਤੇ ਖਾਲੀ ਕਾਗਜ਼ਾਂ ਤੇ ਸਾਤੋਂ ਦਸਤਖਤ ਕਰਾਏ ਗਏ। ਇਹ ਕਿੱਡੀ ਵੱਡੀ ਤੂਹਮਤ ਹੈ। ਇਹਦਾ ਹੁਣ ਜਵਾਬ ਕੋਈ ਦੇਊਗਾ ਵੱਡਾ ਅਫਸਰ ਕਿ ਪ੍ਰਧਾਨ ਮੰਤਰੀ ਬਾਜੇਕੇ ਨੇ ਕਿਉਂ ਕਿਹਾ ਇਹ ਗੱਲ? ਉਹ ਜੱਜ ਦੇ ਸਾਹਮਣੇ ਵੀ ਹੁਣ ਬਾਜੇਕੇ ਨੂੰ ਇਹ ਗੱਲ ਕਹਿਣੀ ਚਾਹੀਦੀ ਹੈ, ਉਹਦੇ ਵਕੀਲਾਂ ਨੂੰ, ਤੇ ਜੱਜ ਕੋਲ ਗੱਲ ਹਾਈ ਕੋਰਟ 'ਚ ਲਿਜਾਣੀ ਚਾਹੀਦੀ ਹੈ। ਮੈਂ ਤੇ ਕਹਿਣਾ ਚਾਹੁੰਦਾ ਜਿਹੜੇ ਉਹਨਾਂ ਦੇ ਵਕੀਲ ਆ ਨਾ, ਉਹ ਬਾਜੇਕੇ ਦਾ ਬਿਆਨ ਹਾਈ ਕੋਰਟ 'ਚ ਲਿਜਾਣ ਕਿ ਦੇਖੋ ਜੀ, ਬੰਦਾ ਪੁਲਿਸ ਪ੍ਰਸ਼ਾਸਨ ਦੇ ਵਿੱਚ ਹੈ ਤੇ ਬੰਦੇ ਨੂੰ ਉਹਨਾਂ ਦੀ ਕਸਟਡੀ ਦੇ ਵਿੱਚ ਹੈ ਤੇ ਬੰਦਾ ਬਿਆਨ ਦੇ ਰਿਹਾ ਕਿ ਮੈਨੂੰ ਕੁੱਟਮਾਰ ਕਰਕੇ ਬਿਆਨ ਦਰਜ ਕਰਾਏ ਹੈ। ਇਹਦੀ ਜਾਂਚ ਹੋਣੀ ਚਾਹੀਦੀ ਹੈ, ਕੋਈ ਸਿੱਟ ਬਣੇ ਜਾਂ ਕੋਈ ਸੀਬੀਆਈ ਜਾਂਚ ਕਰੇ। ਪਰ ਜਾਂਚ ਕੀ ਹੋਣੀ ਹੈ, ਸਾਰਾ ਝੂਠ ਦਾ ਪਲੰਦਾ ਹੀ ਕੇਸ ਹੈ। ਮੁੜ ਮੁੜ ਕੇ ਸਰਕਾਰ ਐਨ ਐਸ ਏ ਲਾ ਰਹੀ ਹੈ ਕਿ ਕਿਤੇ ਅੰਮ੍ਰਿਤਪਾਲ ਆ ਕੇ ਪੰਜਾਬ 'ਚ ਸਿਆਸੀ ਤੌਰ ਤੇ ਸਾਤੋਂ ਕੁਰਸੀ ਨਾ ਖੋਹ ਲੇ, ਕਿਉਂਕਿ ਉਹ ਤਕੜਾ ਹੀ ਇੰਨਾ ਹੋ ਚੁੱਕਿਆ ਹੈ। ਕਾਂਗਰਸ ਵੀ ਖਤਮ ਹੀ ਹੈ, ਅਕਾਲੀ ਵੀ ਖਤਮ ਨੇ, ਕਿਉਂਕਿ ਕੰਮ ਹੀ ਬੜੇ ਪੁੱਠੇ ਕੀਤੇ ਹੈ ਸਾਰਿਆਂ ਨੇ ਸਰਕਾਰਾਂ 'ਚ। ਆਪਣੇ ਪੈਰ ਉਹਨਾਂ ਨੇ ਆਪ ਹੀ ਵੱਢੇ, ਲੋਕਾਂ ਨੇ ਨਹੀਂ ਕੁਛ ਕਿਹਾ। ਜੇ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਹਨਾਂ ਨੇ ਸੁਮੇਧ ਸੈਣੀ ਵਰਗੇ ਲਾਏ, ਇਜਹਾਰ ਆਲਮ ਵਰਗੇ ਲਾਏ ਤੇ ਬੇਅਦਬੀਆਂ ਹੋਈਆਂ, ਕੋਈ ਸਜ਼ਾ ਨਹੀਂ, ਗੋਲੀਆਂ ਚੱਲੀਆਂ, ਉਹਨਾਂ ਦੇ ਰਾਜ 'ਚ ਇਹ ਕੁਝ ਹੋਇਆ। ਤੇ ਕਾਂਗਰਸ ਨੇ ਗੁਟਕਾ ਲੈ ਕੇ ਗੁਟਕੇ ਦੀਆਂ ਝੂਠੀਆਂ ਸਹੁੰਆਂ ਖਾਧੀਆਂ ਤੇ ਕੱਖ ਉਹਨਾਂ ਨੇ ਨਹੀਂ ਕੀਤਾ। ਕੈਪਟਨ ਅਮਰਿੰਦਰ ਵਰਗਿਆਂ ਨੇ ਵੀ ਲੁੱਟ ਮਚਾਈ ਹੈ। ਇਸ ਲਈ ਲੋਕ ਸਮਝਦੇ ਆ, ਸਾਰਾ ਕੁਝ ਜਾਣਦੇ ਆ ਕਿ ਅੰਮ੍ਰਿਤਪਾਲ ਜੇਕਰ ਆਉਂਦਾ ਬਾਹਰ ਤੇ ਲੋਕ ਉਹਦੇ ਨਾਲ ਆਟੋਮੈਟਿਕ ਹੀ ਜੁੜਨਗੇ ਤੇ ਉਹਦੇ ਬੰਦੇ ਜਿੱਤ ਸਕਦੇ। ਆਹ ਗੱਲ ਹੈ। ਤੇ ਅੰਮ੍ਰਿਤਪਾਲ ਨੂੰ ਅੰਦਰ ਰੱਖਿਆ ਹੋਇਆ ਤੇ ਉਹਦੀ ਪਾਰਟੀ ਨੇ ਵੀ ਮਗਰ, ਮੈਂ ਤੇ ਉਹਦੀ ਪਾਰਟੀ ਦੇ ਆਗੂਆਂ ਨੂੰ ਕਹਿਣਾ ਚਾਹੁੰਦਾ ਕਿ ਯਾਰ ਤੁਸੀਂ ਕੀਤਾ ਹੀ ਕੱਖ ਨਹੀਂ। ਜਿਹੜੇ ਖਡੂਰ ਸਾਹਿਬ ਹਲਕੇ ਦੇ ਆਗੂ ਹੈ, ਉਹ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਮੁਹਿੰਮ ਭਰਤੀ ਦੀ ਕਿਉਂ ਨਹੀਂ ਚਲਾਉਂਦੇ? ਸਾਰੇ ਜ਼ਿਲ੍ਹਿਆਂ 'ਚ ਜਿਵੇਂ ਦੂਜੇ ਲੋਕ ਭਰਤੀ ਕਰ ਰਹੇ ਹੈ ਤੇ ਤੁਸੀਂ ਵੀ ਭਰਤੀ ਕਰੋ ਵੱਡੇ ਪੱਧਰ ਤੇ ਵਰਕਰਾਂ ਦੀ। ਅੰਮ੍ਰਿਤਪਾਲ ਦਾ ਪੋਸਟਰ ਲਾਓ, ਸਟੇਜ ਲਾਓ, ਪਿੰਡਾਂ 'ਚ ਅਨਾਉਂਸਮੈਂਟਾਂ ਕਰੋ ਤੇ ਭਰਤੀ ਕਰੋ। ਤੇ ਭਰਤੀ ਕਰਕੇ ਜਦੋਂ ਲੋਕਾਂ ਦਾ ਤੁਹਾਡੇ ਕੋਲੇ ਅੰਕੜਾ ਆ ਗਿਆ ਤੇ ਸਰਕਾਰ ਆਪੇ ਛੱਡੂਗੀ, ਐਨ ਐਸ ਏ ਵੀ ਟੁੱਟ ਜੂ।
ਤੇ ਇਸ ਲਈ ਅੱਜ ਹਰਪਾਲ ਸਿੰਘ ਦੇ ਵਿਸ਼ੇ ਤੇ ਮੈਂ ਇਹ ਆਪਣਾ ਬਣਾਈ ਹੈ ਵੀਡੀਓ, ਜ਼ਰੂਰ ਸਾਂਝੀ ਕਰਿਓ। ਤੇ ਪਰ ਹਰਪਾਲ ਸਿੰਘ ਬੜਾ ਚੰਗਾ ਬੰਦਾ ਉਹਨੂੰ ਦੱਸਦੇ ਸੀ ਪਹਿਲਾਂ ਮੁਲਾਜ਼ਮ, ਸਿਰ ਤੇ ਪੱਗ, ਹੋ ਸਕਦਾ ਉਹਦਾ ਅੰਮ੍ਰਿਤ ਵੀ ਛਕਿਆ ਹੋਵੇ ਕਿਉਂਕਿ ਕੇਸ ਦਾੜ੍ਹੀ ਰੱਖੇ ਆ। ਪਰ ਇੱਕ ਅੰਮ੍ਰਿਤਧਾਰੀ ਸਿੰਘ ਦੇ ਤੇ ਐਮ ਪੀ ਦੇ ਤੇ ਉਹਦੇ ਮਾਤਾ ਪਿਤਾ ਦਾ ਇਸ ਤਰ੍ਹਾਂ ਭਰੇ ਇਕੱਠ ਦੇ ਵਿੱਚ ਜਲੀਲ ਕਰਨਾ ਕਹਿੰਦੇ ਆ ਇਹਨੂੰ, ਉਹਦੀ ਮਾਂ ਨੂੰ ਇਸ ਤਰ੍ਹਾਂ ਜਲੀਲ ਕਰਨਾ, ਉਹਦੇ ਤੋਂ ਤਾਂ ਆਸ ਹੈ ਹੀ ਨਹੀਂ ਸੀ। ਕੋਈ ਹੋਰ ਕੋਈ ਯੂਪੀ ਬਿਹਾਰ ਦਾ ਕੋਈ ਪੁਲਿਸ ਅਫਸਰ ਇੱਥੇ ਲੱਗਿਆ ਹੁੰਦਾ, ਉਹ ਬੋਲ ਜਾਂਦਾ, ਕੋਈ ਹਰਕ ਨਹੀਂ ਸੀ। ਜਦੋਂ ਇੱਕ ਸਿੱਖ ਬੰਦਾ ਇਸ ਤਰ੍ਹਾਂ ਬੋਲਿਆ ਹੋਵੇ, ਉਦੋਂ ਜਿਹੜੇ ਜ਼ਖਮ ਹੈ ਸਿੱਖਾਂ ਦੇ ਕਰੂੰਦੇ ਗਏ ਹੈ, ਗਹਿਰੀ ਸੱਟ ਲੱਗੀ ਹੈ। ਮੈਨੂੰ ਵੀ ਬੜਾ ਦਰਦ ਹੋਇਆ ਜਦੋਂ ਅੰਮ੍ਰਿਤਪਾਲ ਦੀ ਮਾਂ ਨੂੰ ਇਹ ਸ਼ਬਦ ਬੋਲੇ ਗਏ ਤੇ ਸੱਚਮੁੱਚ ਤਲਵਾਰ ਦੇ ਵਾਂਗ ਸ਼ਬਦ ਵੱਜੇ ਹਰਪਾਲ ਸਿੰਘ ਦੇ। ਮੈਂ ਤੈਨੂੰ ਕਹਿਣਾ ਚਾਹੁੰਦਾ ਕਿ ਵੱਡੇ ਭਰਾ, ਤੂੰ ਸਤਿਕਾਰਯੋਗ ਹੈ, ਤੇਰੇ ਨਾਂ ਦੇ ਨਾਲ ਸਿੰਘ ਲੱਗਿਆ। ਅਜੇ ਵੀ ਤੂੰ ਸੰਗਤ ਦੇ ਕੋਲੋਂ ਜੇ ਮਾਫੀ ਮੰਗ ਲੇ ਤੇ ਤੂੰ ਘਟਦਾ ਨਹੀਂ, ਵੱਡਾ ਹੀ ਹੋਏਗਾ ਕਿ ਮੈਥੋਂ ਇਸ ਤਰ੍ਹਾਂ ਬੋਲਿਆ ਗਿਆ ਤੇ ਲੋਕ ਮਾਫ ਕਰ ਦੇਣਗੇ ਵੱਡੇ ਦੇ ਲਈ। ਪਰ ਜੇ ਤੂੰ ਨਾ ਮੰਗੀ ਤੇ ਲੋਕਾਂ ਦੇ ਦਿਲ ਦੇ ਵਿੱਚ ਜਿਹੜੀ ਤੇਰੀ ਤਸਵੀਰ ਹੈ ਨਾ, ਤੇਰੀ ਸ਼ਖਸੀਅਤ ਹੈ, ਉਹ ਇੱਕ ਇਹੋ ਜਿਹੇ ਅਫਸਰ ਦੀ ਬਣ ਗਈ। ਮੈਂ ਹੁਣ ਬਹੁਤਾ ਕਹਿਣਾ ਨਹੀਂ ਚਾਹੁੰਦਾ, ਵੀਡੀਓ ਲੰਬੀ ਹੋ ਜਾਏਗੀ। ਆਸ ਹੈ ਕਿ ਤੂੰ ਜ਼ਰੂਰ ਮਾਫੀ ਮੰਗੇਗਾ ਅੰਮ੍ਰਿਤਪਾਲ ਦੀ ਮਾਂ ਤੋਂ ਕਿ ਮਾਤਾ ਜੀ ਮੈਥੋਂ ਗਲਤ ਬੋਲਿਆ ਗਿਆ, ਤੁਸੀਂ ਇੱਕ ਗੁਰਸਿੱਖ ਦੇ ਮਾਤਾ ਸੀ ਜਿਹਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ, ਅੰਮ੍ਰਿਤ ਨਾਲ ਜੋੜੇ, ਤੇ ਇੱਕ ਤੁਸੀਂ ਐਮ ਪੀ ਦੇ ਮਾਤਾ ਸੀ, ਅਫਸਰ ਹੋਣ ਦੇ ਨਾਤੇ ਮੈਂ ਤੁਹਾਡਾ ਸਤਿਕਾਰ ਕਰਨਾ ਸੀ ਪਰ ਭੁੱਲ ਗਿਆ ਸੀ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਸੱਚ ਬੋਲਣ ਵਾਸਤੇ ਹੌਸਲਾ ਬਣਿਆ ਰਹਿੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਾਰੇ ਸੱਜਣ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।